ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। Ravneet Bittu ਨੂੰ ਲੋਕ ਸਭਾ ਦੀਆਂ ਚੋਣਾਂ ਦੇ ਵਿੱਚੋਂ ਹਾਰਨ ਦੇ ਬਾਵਜੂਦ ਵੀ ਭਾਰਤੀ ਜਨਤਾ ਪਾਰਟੀ ਨੇ ਕੇਂਦਰੀ ਮੰਤਰੀ ਬਣਾ ਦਿੱਤਾ। ਜੇ ਗੱਲ ਕਰੀਏ ਰਾਣਾ ਗੁਰਮੀਤ ਸਿੰਘ ਸੋਢੀ, ਪਾਰਟੀ ਪ੍ਰਧਾਨ ਸੁਨੀਲ ਕੁਮਾਰ ਜਾਖੜ ਅਤੇ ਟਕਸਾਲੀ ਆਗੂ ਹਰਜੀਤ ਸਿੰਘ ਗਰੇਵਾਲ ਵਰਗਿਆਂ ਨੂੰ ਅਣਦੇਖਿਆ ਕਰ ਦਿੱਤਾ, ਕਿਉਂਕਿ ਮਹਿਜ਼ ਇੱਕ ਮਹੀਨਾ ਪਹਿਲਾਂ ਲੋਕ ਸਭਾ ਦੀਆਂ ਚੋਣਾਂ ਤੋਂ Ravneet Bittu ਭਾਰਤੀ ਜਨਤਾ ਪਾਰਟੀ ਦੇ ਵਿੱਚ ਸ਼ਾਮਲ ਹੋਏ ਸੀ ਅਤੇ ਉਹਨਾਂ ਨਾਲ ਦੀ ਨਾਲ ਹੀ ਟਿਕਟ ਦੇ ਦਿੱਤੀ ਸੀ Ravneet Bittu ਨੂੰ ਲੋਕ ਸਭਾ ਦੀ ਚੋਣ ਲਈ ਹਲਕਾ ਲੁਧਿਆਣਾ ਤੋਂ। ਬੁਰੀ ਤਰ੍ਹਾਂ ਹਾਰੇ ਸੀ ਆਪਣੇ ਖਾਸਮ ਖਾਸ ਮਿੱਤਰ ਰਾਜਾ ਵੜਿੰਗ ਤੋਂ, ਕਿਉਂਕਿ ਰਾਜਾ ਵੜਿੰਗ ਅਤੇ Ravneet Bittu ਬੜਾ ਲੰਮੇ ਸਮੇਂ ਤੋਂ ਕੰਮ ਕਰਦੇ ਆ ਰਹੇ ਸੀ ਕਾਂਗਰਸ ਪਾਰਟੀ ਦੇ ਵਿੱਚ ਅਤੇ ਤਿੰਨ ਵਾਰ ਵਿਧਾਇਕ ਵੀ ਰਹੇ ਨੇ Ravneet Bittu, ਉਹ ਸੌਰੀ ਸਾਂਸਦ ਵੀ ਰਹੇ ਨੇ ਕਾਂਗਰਸ ਪਾਰਟੀ ਵੱਲੋਂ ਹਲਕਾ ਲੁਧਿਆਣਾ ਤੋਂ। ਲੇਕਿਨ ਇਸ ਦੇ ਬਾਵਜੂਦ ਹੁਣ Ravneet Bittu ਤੇ ਜਿਹੜਾ ਪੱਤਾ ਖੇਡਿਆ ਗਿਆ ਹੈ ਰਾਜ ਸਭਾ ਦੀਆਂ ਚੋਣਾਂ ਦਾ, ਰਾਜ ਸਭਾ ਦੀਆਂ ਚੋਣਾਂ ਨੂੰ ਲੈ ਕੇ Ravneet Bittu ਦੀ ਹੁਣ ਸਭ ਤੋਂ ਵੱਡੀ ਅਪਡੇਟ ਆਈ ਹੈ। ਸੂਤਰਾਂ ਦੇ ਹਵਾਲੇ ਤੋਂ ਜਾਣਕਾਰੀ ਮਿਲੀ ਹੈ ਕਿ ਜਿਨ੍ਹਾਂ ਨੇ ਨਾਮਜ਼ਦਗੀਆਂ ਭਰੀਆਂ ਸੀ Ravneet Bittu ਦੇ ਸਾਹਮਣੇ ਅੱਜ ਵਿਰੋਧੀ ਧਿਰ, ਉਹਨਾਂ ਨੇ ਰਾਹ ਪੱਧਰਾ ਕਰ ਦਿੱਤਾ ਹੈ Ravneet Bittu ਵਾਸਤੇ। ਦੱਸਿਆ ਜਾ ਰਿਹਾ ਹੈ ਜਿਹੜੀ ਸੁਨੀਲ ਕੋਠਾਰੀ ਸੀ, ਉਹਨਾਂ ਨੇ ਆਪਣੇ ਨਾਮਜ਼ਦਗੀ ਪੱਤਰ ਜਿਹੜੇ ਵਾਪਸ ਲੈ ਲਏ ਨੇ। ਦੂਜੀ ਜਿਹੜੀ ਲੇਡੀ ਸੀ, ਉਹਨਾਂ ਦੇ ਨਾਮਜ਼ਦਗੀ ਪੱਤਰ ਜਿਹੜੇ ਰੱਦ ਕਰ ਦਿੱਤੇ ਗਏ ਨੇ, ਕਿਉਂਕਿ ਉਹਨਾਂ ਦੇ ਵਿੱਚ ਬੜੀਆਂ ਖਾਮੀਆਂ ਪਾਈਆਂ ਗਈਆਂ ਨੇ। It means ਕਿ ਇਹਨਾਂ ਦਿਨਾਂ ਦੇ ਵਿੱਚ Ravneet Bittu ਦੀ ਹਾਰਨ ਦੇ ਬਾਵਜੂਦ ਵੀ ਚਾਂਦੀ ਬਣੀ ਹੋਈ ਹੈ। ਇੱਕ ਪਾਸੇ ਉਹ ਕੇਂਦਰੀ ਮੰਤਰੀ ਨੇ, ਦੂਜੇ ਪਾਸੇ ਹੁਣ ਰਾਜ ਸਭਾ ਦੇ ਵਿੱਚ ਜਾਣ ਦਾ ਰਸਤਾ ਵੀ Ravneet Bittu ਦਾ ਬਿਲਕੁਲ ਸਾਫ਼ ਹੋ ਗਿਆ ਹੈ। ਕੋਠਾਰੀ ਸਾਹਿਬ ਨੇ ਆਪਣੇ ਨਾਮਜ਼ਦਗੀ ਜਿਹੜੇ ਪੱਤਰ ਨੇ ਉਹ ਵਾਪਸ ਲੈ ਲਏ ਰਾਜਸਥਾਨ ਤੋਂ। ਦੂਸਰੇ ਪਾਸੇ ਜਿਹੜੇ ਉਸਦੇ ਖੜੇ ਸੀ, ਉਹ ਇੱਕ ਇੱਕ ਕਰਕੇ ਨਾਮਜ਼ਦਗੀ ਪੱਤਰ ਵਾਪਸ ਲੈ ਜਾ ਰਹੇ, ਉਹਨਾਂ ਦੁਆਰਾ ਲੈ ਜਾ ਰਹੇ ਨੇ ਅਤੇ ਕਈਆਂ ਦੇ ਜਿਹੜੇ ਨਾਮਜ਼ਦਗੀ ਪੱਤਰ ਰੱਦ ਹੋ ਰਹੇ ਨੇ, ਕਿਉਂਕਿ ਸਾਹਮਣੇ ਖੜੇ ਨੇ Ravneet Bittu. Ravneet Bittu ਦਾ ਰਸਤਾ ਬਿਲਕੁਲ ਸਾਫ਼ ਹੋ ਚੁੱਕਿਆ ਹੈ ਅਤੇ ਰਾਜਸਥਾਨ ਅਤੇ ਭਾਰਤੀ ਜਨਤਾ ਪਾਰਟੀ ਵੱਲੋਂ ਹਰੀ ਝੰਡੀ ਮਿਲ ਚੁੱਕੀ ਹੈ Ravneet Bittu ਨੂੰ ਕਿ Ravneet Bittu ਦਾ ਰਾਜ ਸਭਾ ਦਾ ਮੈਂਬਰ ਹੋਣਾ ਜਾਂ ਬਣਨਾ ਲਗਭਗ ਇੱਕ ਸੌ ਇੱਕ ਪਰਸੈਂਟ ਤੈਅ ਹੋ ਚੁੱਕਿਆ ਹੈ। ਇਸ ਨੂੰ ਲੈ ਕੇ Ravneet Bittu ਹੁਣ ਫੁੱਲੇ ਨਹੀਂ ਸਮਾ ਰਿਹਾ ਅਤੇ ਲੱਗਦਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਬੜੇ ਵੱਡੇ ਵੱਡੇ ਧਮਾਕੇ ਕਰਨਗੇ Ravneet Bittu. Ravneet Bittu ਤੇ ਜਿਹੜਾ ਪੱਤਾ ਭਾਰਤੀ ਜਨਤਾ ਪਾਰਟੀ ਖੇਡਣ ਜਾ ਰਹੀ ਹੈ, ਆਉਣ ਵਾਲੇ ਦਿਨਾਂ 'ਚ ਇਹ ਵੀ ਦੱਸਿਆ ਜਾ ਰਿਹਾ ਹੈ ਕਿ Ravneet Bittu ਭਾਰਤੀ ਜਨਤਾ ਪਾਰਟੀ ਦੇ ਪ੍ਰਧਾਨ ਵੀ ਹੋ ਸਕਦੇ ਨੇ ਪੰਜਾਬ ਤੋਂ, ਜਿਸ ਤਰ੍ਹਾਂ ਰਾਜਾ ਵੜਿੰਗ ਸੀ, ਕਿਉਂਕਿ ਸੁਨੀਲ ਕੁਮਾਰ ਜਾਖੜ ਦੀਆਂ ਜਿਹੜੀਆਂ ਐਕਟੀਵਿਟੀਆਂ ਨੇ, ਗਤੀਵਿਧੀਆਂ ਨੇ, ਉਹਨਾਂ ਨੇ ਮੋਸ਼ਨ ਜਿਹੜਾ ਹੈ ਸਲੋ ਕਰ ਦਿੱਤਾ ਹੈ। ਇਸ ਲਈ ਹੁਣ Ravneet Bittu ਦੇ ਰਾਜ ਸਭਾ ਵਾਲਾ ਪੱਤਾ ਜਿਹੜਾ ਖੇਡਿਆ ਹੈ ਭਾਰਤੀ ਜਨਤਾ ਪਾਰਟੀ ਨੇ ਰਾਜਸਥਾਨ ਤੋਂ, ਉਹ ਬਿਲਕੁਲ ਤੀਰ ਜਿਹੜਾ ਹੈ ਨਿਸ਼ਾਨੇ ਤੇ ਲੱਗਿਆ ਹੈ ਅਤੇ Ravneet Bittu ਦਾ ਰਾਜ ਸਭਾ ਦਾ ਮੈਂਬਰ ਹੋਣ ਵਾਲਾ ਰਸਤਾ ਬਿਲਕੁਲ ਸਾਫ਼ ਹੋ ਗਿਆ ਹੈ। ਧੰਨਵਾਦ।